ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈ ਹੈਰੀ ਜੰਡ 307। ਅੱਜ ਆਪਾਂ ਲਾਈਵ ਹੋਏ ਹਾਂ ਲੁਧਿਆਣੇ ਨਹਿਰ ਤੇ। ਅੱਜ ਇੱਥੇ ਗਾਂਧੀ ਗਰੁੱਪ ਆ ਜੀ ਮੁੰਡਿਆਂ ਦਾ, ਡਰਾਈਵਰ ਵੀਰ ਨੇ ਸਾਰੇ ਇਹ। ਇਹਨਾਂ ਨੇ ਅੱਜ ਸੁਸਾਇਟੀ ਬਣਾਈ ਆ ਵੀ ਡਰਾਈਵਰਾਂ ਦੇ ਹੱਕ ਨਾ ਮਾਰੇ ਜਾਣ, ਜਿੱਥੇ ਘੱਟ ਤਨਖਾਹ ਤੇ ਲੋਕ ਲੱਗਦੇ ਆ। ਅੱਜ ਇਹਨਾਂ ਨੇ ਮਤਾ ਪਾਇਆ, ਏਕਾ ਕੀਤਾ ਵੀ 20,000 ਸੈਲਰੀ ਪਰ ਪਰਸਨ, ਰੋਟੀ ਪਾਣੀ ਦਾ ਖਰਚਾ ਜੇ ਬਾਹਰ ਅੰਦਰ ਜਾਂਦੇ ਆ ਉਹ ਅਲੱਗ ਆ। ਤੇ ਬਾਕੀ ਤੁਹਾਨੂੰ ਗਾਂਧੀ ਵੀਰ ਆਪ ਦੱਸੂਗਾ, ਦੱਸ ਜਾਣ।
ਵੀਰ ਜੀ, ਸਤਿ ਸ਼੍ਰੀ ਅਕਾਲ ਸਾਰੇ ਡਰਾਈਵਰ ਵੀਰਾਂ ਨੂੰ। ਮੈਂ ਤੁਹਾਡਾ ਛੋਟਾ ਭਾਈ ਗਾਂਧੀ, ਲੁਧਿਆਣਾ ਸ਼ਹਿਰ। ਮੇਰਾ ਵੀਰ, ਮੇਰਾ ਕਹਿਣ ਦਾ ਇਹ ਆ ਵੀ ਜਿੰਨੇ ਆਪਣੇ ਡਰਾਈਵਰ ਵੀਰ ਨੇ ਲੁਧਿਆਣੇ ਸ਼ਹਿਰ ਦੇ, ਵੀ ਕੋਈ ਮੇਰਾ ਭਰਾ ਘੱਟ ਰੇਟ ਤੇ ਨਾ ਲੱਗੇ। ਜਿਹੜੀ ਸੈਲਰੀ ਆਪਣੀ ਲੁਧਿਆਣੇ ਸ਼ਹਿਰ ਦੀ ਚੱਲਦੀ ਆ, 20-22 ਹਜ਼ਾਰ ਰੁਪਈਆ ਚੱਲਦੀ ਆ, 8 ਘੰਟੇ ਡਿਊਟੀ ਚੱਲਦੀ ਆ ਤੇ ਬਾਕੀ ਓਵਰ ਟਾਈਮ ਚੱਲਦਾ ਵਾ। ਰੋਟੀ ਪਾਣੀ ਮੇਰਾ ਭਰਾ, ਜਿੰਨੇ ਮੇਰੇ ਵੀਰ ਨੇ ਸਾਰੇ, ਜਿੰਨੇ ਮੇਰੇ ਡਰਾਈਵਰ ਵੀਰ ਨੇ ਸਾਰੇ, ਜੋ ਮੈਂ ਸੈਲਰੀ ਦੱਸੀ ਆ ਮੇਰਾ ਭਰਾ, ਪੂਰੀ ਉਸ ਸੈਲਰੀ ਤੇ ਲੱਗਣ, ਉਹ ਤੋਂ ਘੱਟ ਨਾ ਲੱਗਣ ਮੇਰਾ ਭਰਾ। ਜਿੰਨੇ ਮੇਰੇ ਡਰਾਈਵਰ ਵੀਰ ਨੇ ਸਾਰੇ ਉਹ ਸੈਲਰੀ ਤੇ ਲੱਗਣ ਤੇ ਰੋਟੀ ਪਾਣੀ ਸਾਰਾ ਖਰਚਾ ਮਾਲਕ ਦਾ ਹੋਊਗਾ, ਰਹਿਣ ਸਹਿਣ ਸਭ ਮਾਲਕ ਦਾ ਹੋਊਗਾ। ਬਸ ਇੰਨਾ ਕੁ ਆ ਵੀ ਇਕੱਲਾ ਡਰਾਈਵਰ ਦਾ ਕੰਮ ਆ ਡਰਾਈਵਰੀ ਕਰਨਾ, ਕਿਉਂਕਿ ਡਰਾਈਵਰੀ ਵੀ ਉਹ ਕਰਦਾ ਜਿਹੜਾ ਮੌਤ ਦੇ ਮੂੰਹ 'ਚ ਰਹਿੰਦਾ ਵਾ। ਆਪਾਂ ਪੈਸੇ ਉਹ ਨਹੀਂ ਮੰਗਣੇ ਹੈਗੇ, ਆਪਾਂ ਪੈਸੇ ਉਸ ਚੀਜ਼ ਦੇ ਮੰਗਦੇ ਆ ਵੀ ਕਿਉਂਕਿ ਅਸੀਂ ਮੌਤ ਦੇ ਮੂੰਹ 'ਚ ਰਹਿੰਦੇ ਆ। ਕਿਉਂਕਿ ਆਹ ਥੋੜਾ ਟਾਈਮ ਪਹਿਲਾਂ ਸਾਡਾ ਇੱਕ ਵੀਰ ਆ, ਆਪਣੇ ਬਾੜੇਵਾਲ ਤੋਂ ਵੀਰ ਸੀਗਾ ਟੈਕਸੀ ਵਾਲਾ, ਉਹ ਵੀਰ ਦਾ ਬਹੁਤ ਦੁੱਖਦਾਈ ਦੀ ਗੱਲ ਕਰ ਰਿਹਾ ਵਾਂ, ਉਹ ਵੀਰ ਦਾ ਕਤਲ ਹੋ ਗਿਆ ਵਾ। ਕਤਲ ਵੀ ਕਿਵੇਂ ਹੋਇਆ ਵਾ, ਉਹ ਵੀ ਦੱਸਦਾ ਵਾਂ ਮੈਂ ਤੁਹਾਨੂੰ। ਉਹ ਵੀਰ ਦੀ ਗੱਡੀ ਦੇ ਵਿੱਚ ਕੋਈ ਕਰਕੇ ਰਾਈਡ ਬੁੱਕ ਲੈ ਗਿਆ ਉਹਨਾਂ ਨੂੰ, ਉਹਦੇ ਨਾਲ ਬੜੀ ਰਹਿਮੀ ਨਾਲ ਉਹਦਾ ਕਤਲ ਹੋਇਆ ਵਾ। ਮੈਂ ਉਹਦਾ ਵੀ ਭਰਾ ਦਾ ਦੁੱਖਦਾਈ ਵੀ ਇੰਨਾ ਕੁ ਆ ਵੀ ਦੁੱਖ ਬਹੁਤ ਹੋਇਆ ਵੀਰ ਦਾ ਸਾਨੂੰ। ਤੁਸੀਂ ਵੀ ਬੋਲੋ ਮੇਰਾ ਵੀਰ, ਜੋ ਤੁਹਾਡੇ ਦਿਲ 'ਚ।
ਰਾਏਕੋਟ ਵੀਰੇ, ਤੁਸੀਂ ਦੱਸੋ ਹੁਣ ਉਹ ਬੰਦੇ ਨੂੰ ਕਿਵੇਂ ਧੋਖੇ ਨਾਲ ਟੈਕਸੀ ਬੁੱਕ ਕਰਕੇ ਲੈ ਕੇ ਗਏ ਸੀ?
ਹਾਂਜੀ ਵੀਰੇ, ਬਿਲਕੁਲ, ਉਹਨੂੰ ਧੋਖੇ ਨਾਲ ਲੈ ਗਏ। ਪਹਿਲਾਂ ਤਾਂ ਉਹਨੂੰ ਘੁਮਾਈ ਗਏ ਰਾਏਕੋਟ ਸਾਈਡ ਤੋਂ, ਉਸ ਤੋਂ ਬਾਅਦ ਉਹਦਾ ਬੇਰਹਿਮੀ ਨਾਲ ਬਾਈ ਕਤਲ ਕਰਤਾ। ਠੀਕ ਆ ਵੀਰੇ, ਤੇ ਇਹਦਾ ਬਹੁਤ ਦੁੱਖ ਹੋਇਆ ਸਾਨੂੰ। ਏਦਾਂ ਵੀਰੇ ਸਾਰੇ ਡਰਾਈਵਰ ਵੀਰ ਧਿਆਨ ਰੱਖੋ, ਰਾਤ ਨੂੰ ਕੋਈ ਵੀ ਵੀਰੇ ਗੇੜਾ ਧਿਆਨ ਨਾਲ ਬੁੱਕ ਕਰੋ, ਸਵਾਰੀ ਦੇਖ ਕੇ ਲੈ ਕੇ ਜਾਓ, ਆਪਦੀ ਸੇਫਟੀ ਆਪ ਕਰੋ ਮੇਰਾ ਵੀਰ ਬਣ ਕੇ।
ਤੇ ਇਹ ਜਿਹੜਾ ਕਤਲ ਕਰਿਆ ਵੀਰੇ, ਇਹ ਕਿੰਨੇ ਬੰਦਿਆਂ ਵੱਲੋਂ ਕਤਲ ਕੀਤਾ ਗਿਆ ਮੁੰਡੇ ਦਾ?
ਇਹ ਤਿੰਨ ਬੰਦੇ ਸੀਗੇ ਵੀਰੇ, ਠੀਕ ਆ?
ਦੋਸ਼ੀ ਫੜੇ ਗਏ ਜੀ?
ਮੋਹੀ ਤੋਂ ਤਿੰਨੇ ਬੰਦੇ ਵੀਰੇ ਫੜੇ ਗਏ, ਅਰੈਸਟ ਹੋ ਗਏ।
ਠੀਕ ਹੈ ਜੀ। ਨਿਹੰਗ ਸਿੰਘ ਹੈ ਜੀ?
ਹਾਂ, ਇੱਕ ਨਿਹੰਗ ਸਿੰਘ ਆ ਵੀਰੇ।
ਨਕਲੀ ਨਿਹੰਗ ਸਿੰਘ ਨਹੀਂ ਜੀ, ਉਹ ਨਕਲੀ ਬਾਣੇ ਦੇ
ਬਿਲਕੁਲ, ਨਕਲੀ ਬਾਣੇ ਦੇ ਵਿੱਚ ਨਿਹੰਗ ਸਿੰਘ ਬਣਿਆ ਬਾਈ।
ਬਾਕੀ ਗੋਲਡੀ ਵੀਰੇ, ਤੁਸੀਂ ਆਪਣੇ ਗਰੁੱਪ ਦੇ ਵਿੱਚ ਜੇ ਕੋਈ ਕਹਿਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ।
ਬਸ ਆਹ ਜਿਹੜੇ ਭਰਾ ਖੜੇ ਆ, ਜਿਹੜੀ ਇਹਨਾਂ ਨੇ ਗੱਲਾਂ ਕਹੀਆਂ ਵੀਰੇ, ਸਹੀ ਕਹੀਆਂ।
ਤੁਸੀਂ ਐਗਰੀ ਹੋ ਵੀਰੇ ਸਾਰੇ?
ਜੇ ਕੋਈ ਵੀ ਬੰਦਾ 18-20 ਹਜ਼ਾਰ ਤੋਂ ਘੱਟ ਲੱਗਦਾ ਜਾਂ ਕੋਈ ਵੀ ਆਪਣੇ ਗਰੁੱਪ ਦੇ ਵਿੱਚ ਹੋਊ, ਉਹਨੂੰ ਵੀਰੇ ਜੁਰਮਾਨਾ ਲੱਗੂਗਾ। ਜਿਹੜੀ ਬਣ ਹੁਣ ਤੁਸੀਂ ਮੋਹਤਬਰ ਬੰਦੇ ਖੜੇ ਹੋ, ਕੱਲ ਨੂੰ ਕੋਈ ਬੰਦਾ ਘੱਟ ਪੈਸੇ ਤੇ ਲੱਗਦਾ ਜਾਂ ਕੋਈ ਬੰਦੇ ਦੀ ਗਲਤੀ ਹੁੰਦੀ ਹੈ ਤਾਂ ਉਹਦਾ ਵੀਰੇ ਜੁਰਮਾਨਾ ਲੱਗੂ।
ਗਰੁੱਪ ਦੇ
ਗਾਂਧੀ ਬਾਈ, ਜਾਇਜ਼ ਗੱਲ।
ਚੱਲਦਾ ਵਾ, ਉਹਦੇ ਨਾਲ ਵੀ ਬਾਈ ਸਿੱਧੀ ਗੱਲ ਕਰੀ ਜਾਊਗੀ। ਨੰਬਰ 2 ਤੇ ਬਾਕੀ ਜਿਹੜੇ ਆਪਣੇ ਡਰਾਈਵਰ ਭਰਾ ਨੇ, ਆਪਦੀ ਸੇਫਟੀ ਆਪਦੇ ਹੱਥ 'ਚ ਰੱਖ ਕੇ ਚੱਲੋ। ਆਪਦੀ ਲਾਈਵ ਲੋਕੇਸ਼ਨ, ਕਿਸੇ ਪਾਸੇ ਜਾਂਦੇ ਹੋ, ਆਪਦੀ ਲਾਈਵ ਲੋਕੇਸ਼ਨ ਘਰਦਿਆਂ ਨੂੰ ਜ਼ਰੂਰ ਦਿਓ, ਗਰੁੱਪ 'ਚ ਬੇਸ਼ੱਕ ਦੀ ਪਾ ਦਿਓ, ਐਡਮਿਨ ਨੂੰ ਪਾ ਦਿਓ, ਆਪਦੀ ਲਾਈਵ ਲੋਕੇਸ਼ਨ ਜ਼ਰੂਰ ਪਾਓ ਕਿਤੇ ਵੀ ਜਾਣਾ ਵਾ।
ਹਾਂਜੀ ਬਾਈ ਜੀ, ਤੁਸੀਂ ਦੱਸੋ ਜੀ ਕੀ ਕਹਿੰਦੇ ਹੋ?
ਗਰੁੱਪ ਵਾਲਾ ਬੰਦਾ ਕਿਸੇ ਤੋਂ ਵੀ ਕਮਿਸ਼ਨ ਲੈ ਕੇ ਲਵਾਉਂਦਾ ਵਾ, ਉਹਦੇ ਤੇ ਵੀ ਕਾਰਵਾਈ ਹੋਊਗੀ।
ਹਾਂਜੀ, ਉਹ ਤਾਂ ਚੱਲ ਹੁਣ ਆਪਣੇ ਭਰਾ ਸਾਰੇ ਖੜੇ ਆ।
ਸਾਫ ਸੁਥਰਾ ਕੰਮ ਕਰੋ।
ਹਾਂ, ਸਾਫ ਸੁਥਰਾ ਕੰਮ ਕਰੋ ਜੀ।
ਮੇਰਾ ਵੀਰ, ਇੱਕ ਬੇਨਤੀ ਕਰਦਾ ਸਰਕਾਰਾਂ ਨੂੰ, ਜਿਹੜਾ ਵੀਰ ਸਾਡਾ ਮਾਰਿਆ ਵਾ, ਉਹ ਬੰਦੇ ਨੂੰ ਫਾਂਸੀ ਦਿੱਤੀ ਜਾਵੇ।
ਹਾਂ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ।
ਅਪੀਲ ਕਰਦੇ ਹਾਂ।
ਹਾਂ, ਵੀ ਬੰਦੇ ਨੂੰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਦਿੱਤੀ ਜਾਵੇ। ਤੇ ਸਾਡੀ ਜਿਹੜੀ ਡਰਾਈਵਰਾਂ ਦੀ ਜਿਹੜੀ ਮੀਟਿੰਗ ਹੋਈ ਅੱਜ, ਡਰਾਈਵਰ ਮੀਟਿੰਗ, ਉਹਦੇ ਵਿੱਚ ਮੇਰਾ ਵੀਰ ਜਿੰਨੇ ਮਾਲਕ ਨੇ ਲੁਧਿਆਣੇ ਵਾਸੀ ਦੇ, ਸਾਰੇ ਮਾਲਕ ਡਰਾਈਵਰਾਂ ਦੀ ਪੂਰੀ ਸਪੋਰਟ ਕਰਨ ਤੇ ਜਿਹੜੀ ਸੈਲਰੀ ਅਸੀਂ ਮੰਗੀ ਆ, ਉਹ ਸਾਨੂੰ ਸਾਡਾ ਹੱਕ ਦਿੱਤਾ ਜਾਵੇ।
ਕਰੋ।
ਸਾਡਾ ਹੱਕ ਦਿੱਤਾ ਜਾਵੇ ਜੀ।
ਅੱਜ ਕੱਲ੍ਹ ਦੇ ਮਹਿੰਗਾਈ ਦੇ ਟਾਈਮ ਦੇ ਹਿਸਾਬ ਨਾਲ ਇੰਨੀ ਕੁ ਸੈਲਰੀ ਜਾਇਜ਼ ਆ ਜੀ।
ਜਾਇਜ਼ ਆ ਜੀ। ਹੁਣ ਜਿਹੜੇ ਬੰਦੇ ਨੇ 30 ਕਿਲੋਮੀਟਰ ਤੋਂ ਆਉਣਾ, ਅਪ ਡਾਊਨ ਕਰਨਾ, ਉਹਨੂੰ ਕਿੰਨਾ ਔਖਾ ਜੀ। 15-15 ਹਜ਼ਾਰ ਤੇ ਬੰਦੇ ਲੱਗੇ, ਉਹ ਸਾਰੇ ਡਰਾਈਵਰਾਂ ਦਾ ਕੰਮ ਖਰਾਬ ਕਰਦੇ ਨੇ।
3000 ਰੁਪਇਆ ਸਾਡਾ ਕਿਰਾਇਆ ਲੱਗ ਜਾਂਦਾ ਜੀ।
ਬਾਕੀ ਖਾਣ ਪੀਣ, ਰੋਟੀ ਪਾਣੀ ਤਾਂ ਨਿਕਲ ਜਾਂਦੇ ਨੇ ਜੀ।
ਉਹੀ ਗੱਲ ਆ ਨਾ, ਬੰਦਾ ਹੁਣ ਜੇ ਕੋਈ ਦਿਹਾੜੀ ਤੇ ਵੀ ਆਉਂਦਾ ਬੰਦਾ, ਠੀਕ ਆ, 800 ਰੁਪਏ ਦਿਹਾੜੀ ਤੇ, ਠੀਕ ਆ।
ਅੱਜ ਕੱਲ੍ਹ ਹੈ ਹੀ ਮਹਿੰਗਾਈ ਬਹੁਤ ਆ ਜੀ, ਇਸ ਕਰਕੇ ਆਪਦਾ ਉਹ ਹਿਸਾਬ ਨਾਲ ਹੀ ਅਸੀਂ ਤਾਂ ਡਿਮਾਂਡ
ਗਾਂਧੀ, ਠੀਕ ਆ ਵੀਰੇ?
ਬਿਲਕੁਲ, ਮੇਰਾ ਵੀਰ ਕਹਿਣ ਦਾ ਇਹੀ ਆ ਵੀ ਕੋਈ ਮੇਰਾ ਵੀਰ ਘੱਟ ਪੈਸਿਆਂ ਤੇ ਨਾ ਲੱਗੋ। ਆਪਣੀ ਜੋ ਸੈਲਰੀ ਆ ਮੇਰਾ ਭਰਾ, ਉਹ ਸੈਲਰੀ ਤੇ ਲੱਗੋ, ਕਿਉਂਕਿ ਅੱਜ ਇਸ ਟਾਈਮ ਇੰਨੀ ਮਹਿੰਗਾਈ ਹੋਈ ਹੋਈ ਆ, ਲੱਕ ਤੋੜਿਆ ਪਿਆ ਮਹਿੰਗਾਈ ਨੇ। ਮੈਂ ਸਾਰੇ ਵੀਰਾਂ ਮੂਹਰੇ ਇਹੀ ਬੇਨਤੀ ਕਰਦਾ, ਕੋਈ ਮੇਰਾ ਵੀਰ ਘੱਟ ਪੈਸੇ ਤੇ ਨਾ ਲੱਗੇ।
ਬਸ ਠੀਕ ਆ ਜੀ। ਅੱਜ ਤੋਂ ਸਾਡਾ ਇਹ ਗਾਂਧੀ ਗਰੁੱਪ ਚੱਲੂਗਾ ਜੀ। ਇਹਦੇ ਵਿੱਚ ਕੋਈ ਵੀ ਬੰਦਾ ਘੱਟ ਵੱਧ ਕਰਦਾ ਫੜਿਆ ਗਿਆ ਤਾਂ ਉਹਨੂੰ ਜੁਰਮਾਨਾ ਲੱਗੂਗਾ। ਗਾਂਧੀ ਗਰੁੱਪ ਜਿੰਦਾਬਾਦ! ਗਾਂਧੀ ਗਰੁੱਪ
ਜਿੰਦਾਬਾਦ! ਡਰਾਈਵਰ ਏਕਤਾ ਡਰਾਈਵਰ ਏਕਤਾ ਜਿੰਦਾਬਾਦ!
ਜਿੰਦਾਬਾਦ!
ਗਾਂਧੀ ਗਰੁੱਪ
ਜਿੰਦਾਬਾਦ!
ਗਾਂਧੀ ਗਰੁੱਪ
ਜਿੰਦਾਬਾਦ! ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਲੂਟ ਦਿਲੋਂ ਸਲੂਟ ਡਰਾਈਵਰ ਵੀਰਾਂ ਨੂੰ।
ਠੀਕ ਆ ਜੀ, ਓਕੇ ਡਾਰਲਿੰਗ।